ਇਹਦੀ ਸਿਰਫ ਡੇਢ ਤੋਲੇ ਦੀ ਚੇਨ ਸੀਗੀ ਜਿਹੜੀ ਇਹਨੇ ਗਲ 'ਚ ਪਾਈ ਹੋਈ ਸੀ, ਇੱਕ ਉਹ ਸੀਗੀ ਅਤੇ ਇੱਕ ਇਹਦੀ ਅੱਧੇ ਤੋਲੇ ਦੀ ਮੁੰਦਰੀ ਸੀਗੀ ਜਿਹੜੀ ਇਹਨੇ ਆਪ ਹੀ ਦਿੱਤੀ ਸੀ ਵੀ ਇਹ ਵੀ ਲਾਹੁਣੀ ਹੈ ਤੁਸੀਂ। ਔਰ ਡੀ ਵੀ ਆਰ ਵੀ ਕਿਹਾ ਸੀ ਮੈਂ ਲਾਹ ਕੇ ਰੱਖਿਆ ਹੋਇਆ, ਉਹ ਵੀ ਚੱਕ ਲਿਜਿਓ। ਉਹ ਵੀ ਇਹਨੇ ਝੂਠ ਬੋਲਿਆ ਵੀ ਉਹਨਾਂ ਨੇ ਡੀ ਵੀ ਆਰ ਵੀ ਜਾਂਦੇ ਹੋਏ ਲਾਹ ਲਗਏ। ਉੱਥੋਂ ਹੀ ਸਾਨੂੰ ਸ਼ੱਕੀ ਲੱਗਾ ਵੀ ਮਾਮਲਾ ਲੋਕਲ ਬੰਦਿਆਂ ਨਾਲ ਜੁੜਿਆ ਹੋਇਆ ਜਿਹੜਾ ਡੀ ਵੀ ਆਰ ਵੀ ਲੈ ਗਏ ਲਾਹ ਕੇ। ਔਰ ਕੈਸ਼ ਜਿਹੜਾ ਇਹਨੇ ਦਿੱਤਾ ਸੀ, ਉਹਦੇ ਕੈਸ਼ ਦੇ ਵਿੱਚੋਂ ਤਿੰਨ ਲੱਖ ਰੁਪਈਆ ਰਿਕਵਰ ਹੋ ਗਿਆ ਆ ਔਰ ਵੈਪਨ ਜਿਹੜੇ ਯੂਜ਼ ਕੀਤੇ ਸੀ ਉਸ ਵਾਰਦਾਤ 'ਚ, ਉਹ ਵੀ ਰਿਕਵਰ ਹੋ ਗਏ।
ਬੀਤੀ ਚੌਵੀ ਮਾਰਚ ਨੂੰ ਮੁਕੇਰੀਆਂ ਵਿਖੇ ਇੱਕ ਲੁੱਟ ਖੋਹ ਦੀ ਵਾਰਦਾਤ ਸਾਹਮਣੇ ਆਉਂਦੀ ਹੈ, ਜਿਸ ਦੇ ਵਿੱਚ ਇੱਕ ਸੁਨਿਆਰੇ ਦੇ ਕੋਲੋਂ ਸੋਨੇ ਦੇ ਗਹਿਣੇ ਲੁੱਟਣ ਦੀ ਗੱਲ ਕਹੀ ਜਾਂਦੀ ਹੈ ਔਰ ਇਸ ਵਾਰਦਾਤ ਦੇ ਚੱਲਦੇ ਮੁਕੇਰੀਆਂ ਦੇ ਵਿੱਚ ਸਨਸਨੀ ਦਾ ਮਾਹੌਲ ਪੈਦਾ ਹੁੰਦਾ ਹੈ। ਸੋ ਇਸ ਵਾਰਦਾਤ ਨੂੰ ਪੁਲਿਸ ਸੁਲਝਾਉਣ ਦੀ ਗੱਲ ਕਹਿ ਰਹੀ ਹੈ। ਇਸ ਵੇਲੇ ਸਾਡੇ ਨਾਲ ਇਹਦੇ ਬਾਰੇ ਜਾਣਕਾਰੀ ਦੇਣ ਲਈ ਐਸਪੀ ਇਨਵੈਸਟੀਗੇਸ਼ਨ ਸਰਬਜੀਤ ਸਿੰਘ ਬਾਹੀਆ ਨੇ, ਉਹਨਾਂ ਕੋਲ ਜਾਣਕਾਰੀ ਲਵਾਂਗੇ। ਸਰ, ਚੋਣ ਜਾਬਤਾ ਲੱਗਾ ਆ, ਲੋਕ ਸਭਾ ਚੋਣਾਂ ਦਾ ਦੌਰ ਚੱਲ ਰਿਹਾ, ਉਹਦੇ ਵਿੱਚ ਇੱਕ ਵਾਰਦਾਤ ਹੁੰਦੀ ਹੈ ਜਿਸ ਦੇ ਵਿੱਚ ਸੋਨੇ ਦੇ ਗਹਿਣੇ ਲੁੱਟਣ ਦੀ ਗੱਲ ਸਾਹਮਣੇ ਆਉਂਦੀ ਹੈ ਔਰ ਇਲਾਕੇ ਦੇ ਵਿੱਚ ਇਸ ਨੂੰ ਲੈ ਕੇ ਵਪਾਰੀਆਂ ਦੇ ਵਿੱਚ ਕਾਫੀ ਸਨਸਨੀ ਫੈਲਦੀ ਹੈ। ਕੀ ਖੁਲਾਸੇ ਉਹਦੇ ਵਿੱਚ?
ਉਹਦੇ ਵਿੱਚ ਜਿੱਦਾਂ ਤੁਸੀਂ ਦੱਸ ਹੀ ਰਹੇ ਹੋ ਵੀ ਨੌ ਵਜੇ ਦੇ ਕਰੀਬ ਵਾਰਦਾਤ ਹੋਈ ਸੀ। ਇਹ ਮੁਕੇਰੀਆਂ ਅਤਿਨ ਜੋੜਾ ਨਾਂ ਦਾ ਜੁਐਲਰਸ ਹੈਗਾ ਸੀਗਾ ਔਰ ਬਿਲਕੁਲ ਥਾਣੇ ਤੋਂ ਕੋਈ ਅਪਰੋਕਸੀਮੇਟਲੀ ਦੋ ਤਿੰਨ ਸੌ ਉਸੀ ਰੋਡ ਦੇ ਉੱਤੇ ਇਹ ਵਾਰਦਾਤ ਹੋਈ ਸੀ। ਹੋਰ ਵੀ ਉੱਥੇ ਸ਼ੋਪਸ ਹੈਗੀਆਂ ਸੁਨਿਆਰਿਆਂ ਦੀਆਂ। Then ਇਹਦੀ ਇਨਵੈਸਟੀਗੇਸ਼ਨ, ਜਿੱਦਾਂ ਤੁਸੀਂ ਦੱਸਿਆ, ਕੋਡ ਆਫ ਕੰਡਕਟ ਲੱਗਾ, ਇਮੀਡੀਏਟਲੀ ਉਦੋਂ ਸਾਰੇ ਨਾਕੇ ਦੂਜੇ ਅਲਰਟ ਕੀਤੇ ਗਏ ਸੀ। ਪਰੰਤੂ ਜਿਹੜੇ ਟੈਕਨੀਕਲੀ ਸਾਨੂੰ ਲੱਗਾ ਸੀ ਵੀ ਬੰਦੇ ਉੱਥੇ ਹੀ ਉਹ ਕਿਤੇ ਖਪਤ ਹੋਏ ਆ ਸ਼ਹਿਰ ਦੇ ਵਿੱਚ ਹੀ, ਜਿੱਦਾਂ ਉਹਨਾਂ ਨੂੰ ਕੋਈ ਹੋਰ ਸਪੋਰਟ ਹੋਵੇ। ਉਹਨੂੰ ਫਰਦਰ ਇਨਵੈਸਟੀਗੇਸ਼ਨ ਕਰਦੇ ਕਰਦੇ ਸਾਡੇ ਕੋਲ ਇਨਪੁਟਸ ਆਈਆਂ ਸਾਡੇ ਸੀ ਆਈ ਏ ਹੈੱਡਕੁਆਟਰ 'ਤੇ, ਜਿਹਦੇ ਵਿੱਚ ਰੋਹਿਤ ਆਂਡਾ ਨਾਂ ਦਾ ਬੰਦਾ ਸੀਗਾ ਜਿਹਦਾ ਜਿਹਦੇ ਕੋਲ ਵੈਪਨ ਸੀਗੇ ਔਰ ਉਹਦੀ ਟੈਕਨੀਕਲੀ ਸਪੋਰਟ ਦੇ ਨਾਲ ਅਸੀਂ ਉਹਦਾ ਚੈਕਿੰਗ ਕੀਤੀ ਗਈ, ਉਹਦੀ ਮੂਵਮੈਂਟ ਜਿਹੜੀਆਂ ਸੀਗੀਆਂ ਸ਼ੱਕੀ ਪਾਈਆਂ ਗਈਆਂ। Then ਉਹਨੂੰ ਅਰੈਸਟ ਕੀਤਾ, ਉਹਦੇ ਕੋਲੋਂ ਦੋ ਵੈਪਨ ਸਾਨੂੰ ਰਿਕਵਰ ਹੋਏ, ਤੀਹ ਬੋਰ ਦਾ ਅਤੇ ਬੱਤੀ ਬੋਰ ਦਾ। ਔਰ ਫਰਦਰ ਜਦੋਂ ਉਹਦੀ ਇੰਟਰੋਗੇਸ਼ਨ ਹੋਈ ਅਤੇ ਉਹਨੇ ਇਹ ਖੁਲਾਸਾ ਕੀਤਾ ਵੀ ਜਿਹੜਾ ਜੁਐਲਰ ਸ਼ੋਪ ਵਾਲਾ ਓਨਰ ਸੀਗਾ, ਉਹਨਾਂ ਆਪ ਕਹਿ ਕੇ ਹੀ ਆਰਟੀਫਿਸ਼ਲ ਗਹਿਣਿਆਂ ਦੀ ਇਹ ਝੂਠੀ ਜਿਹੜੀ ਮਨਘੜਤ ਕਹਾਣੀ ਸਾਨੂੰ ਪੈਸੇ ਦੇ ਕੇ ਇਹ ਕ੍ਰੀਏਟ ਕੀਤੀ ਸੀਗੀ।
ਸਰ, ਮਤਲਬ ਮਾਲਕ ਨੇ ਹੀ ਇਹ ਸਾਰਾ ਕੁਝ ਕਰਵਾਇਆ ਸੀ?
ਜੀ, ਇਹ ਜਿਹੜਾ ਜੁਐਲਰ ਸ਼ੋਪ ਦਾ ਮਾਲਕ ਸੀਗਾ, ਲੜਕਾ ਹੈਗਾ, ਉਹਦਾ ਫਾਦਰ ਦੀ ਡੈਥ ਹੋ ਗਈ, ਹੁਣ ਉਹੀ ਇਹਨੂੰ ਰਨ ਕਰਦਾ ਸ਼ੋਪ ਨੂੰ ਔਰ ਉਹਨੇ ਹੀ ਆਪ ਹੀ ਕੋਲੋਂ ਪੈਸੇ ਦੇ ਕੇ ਔਰ ਵਾਰਦਾਤ ਕਰਾਈ ਸੀ, ਜਿਹਦੇ ਵਿੱਚ ਟੋਟਲ ਇਨਕਲੂਡਿੰਗ ਓਨਰ ਟੋਟਲ ਅੱਠ ਬੰਦੇ ਇਨਵੋਲਵ ਹੋਏ, ਜਿਸ ਨੇ ਇੱਕ ਨੇ ਦੂਜੇ ਨਾਲ ਗੱਲ ਕਰਾਈ, ਦੂਜੇ ਨੇ ਤੀਜੇ ਨਾਲ ਗੱਲ ਕਰਾਈ, ਕਰ ਕਰਾ ਕੇ ਟੋਟਲ ਛੇ ਲੱਖ 'ਚ ਸੌਦਾ ਤੈਅ ਹੋਇਆ ਸੀ ਮਾਲਕ ਦਾ ਵਾਰਦਾਤ ਕਰਨ ਲਈ।
ਵਾਰਦਾਤ ਕਰਨ ਦਾ।
ਔਰ ਫਰਦਰ ਜਦੋਂ ਇੰਟਰੋਗੇਸ਼ਨ ਚੱਲੀਆਂ ਵੀ ਇਹਨੇ ਕਿਉਂ ਕੀਤਾ, Then ਇਹਦੀ ਇੰਟਰੋਗੇਸ਼ਨ ਚ ਆਇਆ ਵੀ ਇਹਨੇ ਇੱਕ ਲਿਮਟ ਚੱਕੀ ਹੋਈ ਸੀ ਬੈਂਕ ਤੋਂ, ਜਿਹੜਾ ਕਿ ਇਹਨੂੰ ਕਿਤੇ ਇਹਨੇ ਰੀਲ ਦੇਖੀ, ਕਿਤੇ ਐਡਵੋਕੇਟ ਵੱਲੋਂ ਪਾਈ ਗਈ ਸੀ ਉਹ, ਵੀ ਜੇਕਰ ਚੋਰੀ ਹੋ ਜਾਵੇ ਜਾਂ ਡਕੈਤੀ ਹੋ ਜਾਵੇ ਤਾਂ ਬੈਂਕ 'ਤੇ ਜਾ ਕੇ ਆਪਣੀ ਐਫ I R the copy ਦਿਓ ਅਤੇ ਤੁਹਾਨੂੰ ਇੱਕ ਸਾਲ ਦਾ ਟਾਈਮ ਐਕਸਟੈਂਡ ਮਿਲ ਜਾਏਗਾ, ਤੁਹਾਨੂੰ ਕੋਈ ਵਿਆਜ ਦੇਣ ਦੀ ਲੋੜ ਨਹੀਂ, ਕੋਈ ਤੁਹਾਨੂੰ ਕਿਸ਼ਤ ਦੇਣ ਦੀ ਲੋੜ ਨਹੀਂ। ਉਹਨੂੰ ਸਾਰਾ ਧਿਆਨ 'ਚ ਰੱਖਦੇ ਹੋਏ ਇਹਨੇ ਇਹ ਕ੍ਰੀਏਟ ਕੀਤੀ ਵੀ ਮੈਨੂੰ ਕਿਸ਼ਤ ਨਾ ਮੋੜਨੀ ਪਵੇ ਇੱਕ ਸਾਲ, ਮੈਨੂੰ ਟਾਈਮ ਐਕਸਟੈਂਡ ਹੋ ਜਾਵੇ, ਉਸ ਕਰਕੇ ਇਹਨੇ ਸਾਰਾ ਕੁਛ ਕ੍ਰੀਏਟ ਕੀਤਾ।
ਸਰ, ਕਿਤੇ ਨਾ ਕਿਤੇ ਸਾਡੇ ਸੋਰਸਸ ਵੱਲੋਂ ਇਹ ਵੀ ਗੱਲ ਸਾਹਮਣੇ ਆ ਰਹੀ ਕਿ ਇੰਸ਼ੋਰੈਂਸ ਦਾ ਵੀ ਸੀ ਵੀ ਇਹਨਾਂ ਵੱਲੋਂ ਇੱਕ ਕਰੋੜ ਦੀ ਇਹਨਾਂ ਦੇ ਫਾਦਰ ਵੱਲੋਂ ਇੰਸ਼ੋਰੈਂਸ ਕਰਾਈ ਗਈ ਸੀ, ਉਹਦੇ ਕਲੇਮ ਲਈ ਵੀ ਇੱਦਾਂ ਦਾ ਕੁਝ।
ਦੇਖੋ, ਹਾਲੇ ਤੱਕ ਜਿਹੜੀ ਇਹਦੀ ਇੰਟਰੋਗੇਸ਼ਨਸ ਆਈ ਆ, ਕਿਉਂਕਿ ਇਹ ਪਿਛਲੇ ਦੋ ਤਿੰਨ ਸਾਲ ਤੋਂ ਸ਼ੋਪ 'ਤੇ ਕੰਮ ਕਰ ਰਿਹਾ। ਫਾਦਰ ਦੀ ਇਹਦੀ ਕੋਈ ਪ੍ਰੋਬਲਮ ਹੋ ਗਈ ਸੀ, ਬਿਮਾਰ ਹੋਣ ਕਰਕੇ ਉਹਨਾਂ ਦੀ ਡੈਥ ਹੋ ਗਈ ਸੀਗੀ ਔਰ ਪਰਿਵਾਰ ਦੇ ਵਿੱਚੋਂ ਹਾਲੇ ਸਾਨੂੰ ਘਰ ਦੇ ਵਿੱਚ ਬੰਦੇ ਸਾਰੇ ਮਿਸਿੰਗ ਹੈਗੇ ਆ। ਇਹਦੀ ਮਦਰ ਨੂੰ ਪੋਸੀਬਿਲਿਟੀ ਹੈਗੀ ਸਾਡੀ, ਜਿਹੜਾ ਤੁਹਾਡਾ ਇਹ ਸਵਾਲ ਆ ਵੀ ਉਦੋਂ ਜਵਾਬ ਮਿਲੇਗਾ ਸਾਨੂੰ ਜਦੋਂ ਇਹਦੀ ਮਦਰ ਤੋਂ ਅੱਗੇ ਫਰਦਰ ਅਸੀਂ ਪੁੱਛਗਿੱਛ ਕਰਾਂਗੇ ਔਰ ਇਮੀਡੀਏਟਲੀ ਹੁਣ ਰਿਮਾਂਡ 'ਤੇ ਹੈਗੇ ਆ, ਇਸ ਰਿਮਾਂਡ ਦੌਰਾਨ ਹੀ ਪੁੱਛਗਿੱਛ ਕਰਾਂਗੇ।
ਸਰ, ਸੋਨੇ ਦੀ ਕੀ ਸੱਚਾਈ ਸਾਹਮਣੇ ਆਈ, ਜਦੋਂ ਕਿ ਜਿਹੜਾ ਕਿ ਇਹ ਕਿਹਾ ਜਾ ਰਿਹਾ ਸੀ ਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਸੋਨੇ ਦੇ ਗਹਿਣੇ ਲੁੱਟੇ ਗਏ ਨੇ?
ਦੇਖੋ, ਮੇਰੀ ਬੇਨਤੀ ਆ ਸਾਰਿਆਂ ਨੂੰ, ਜਿੰਨੇ ਵੀ ਜੁਐਲਰ ਸ਼ਾਪਸ ਵਾਲੇ ਆ, ਸਾਰੇ ਹੈਗੇ ਆ ਔਰ ਬਹੁਤ ਸਾਰੀਆਂ ਕੰਪਲੇਂਟਸ ਆਉਂਦੀਆਂ। ਜਿਹੜਾ ਇਹ ਗੋਲਡ ਵੀ ਇਹ ਕਹਿ ਰਿਹਾ ਮੇਰਾ ਗੋਲਡ ਦਾ ਬਹੁਤ ਸਾਰੇ ਸਮਾਨ ਚਲਾ ਗਿਆ, ਇਹਦੀ ਸਿਰਫ ਡੇਢ ਤੋਲੇ ਦੀ ਚੇਨ ਸੀਗੀ ਜਿਹੜੀ ਇਹਨੇ ਗਲ 'ਚ ਪਾਈ ਹੋਈ ਸੀ, ਇੱਕ ਉਹ ਸੀਗੀ ਅਤੇ ਇੱਕ ਇਹਦੀ ਅੱਧੇ ਤੋਲੇ ਦੀ ਮੁੰਦਰੀ ਸੀਗੀ ਜਿਹੜੀ ਇਹਨੇ ਆਪ ਹੀ ਦਿੱਤੀ ਸੀ ਵੀ ਇਹ ਵੀ ਲਾਉਣੀ ਆ ਤੁਸੀਂ। ਔਰ ਡੀ ਵੀ ਆਰ ਵੀ ਕਿਹਾ ਸੀ ਮੈਂ ਲਾਹ ਕੇ ਰੱਖਿਆ ਹੋਇਆ, ਉਹ ਵੀ ਚੱਕ ਲਿਓ। ਉਹ ਵੀ ਇਹਨੇ ਝੂਠ ਬੋਲਿਆ ਵੀ ਉਹਨਾਂ ਨੇ ਡੀ ਵੀ ਆਰ ਵੀ ਜਾਂਦੇ ਹੋਏ ਲਾਹ ਲਗਏ। ਉੱਥੋਂ ਹੀ ਸਾਨੂੰ ਸ਼ੱਕੀ ਲੱਗਾ ਵੀ ਮਾਮਲਾ ਲੋਕਲ ਬੰਦਿਆਂ ਨਾਲ ਜੁੜਿਆ ਹੋਇਆ, ਜਿਹੜਾ ਡੀ ਵੀ ਆਰ ਵੀ ਲੈ ਗਏ ਲਾਹ ਕੇ। ਔਰ ਉਹਨੂੰ ਫਰਦਰ ਅਸੀਂ ਜਦੋਂ ਇਨਵੈਸਟੀਗੇਟ ਕੀਤਾ ਔਰ ਡੀ ਵੀ ਆਰ ਵੀ ਇਹਨਾਂ ਕੋਲੋਂ ਸਾਨੂੰ ਮਿਲ ਗਿਆ ਔਰ ਕੈਸ਼ ਜਿਹੜਾ ਇਹਨੇ ਦਿੱਤਾ ਸੀ, ਉਹਦੇ ਕੈਸ਼ ਦੇ ਵਿੱਚੋਂ ਤਿੰਨ ਲੱਖ ਰੁਪਈਆ ਰਿਕਵਰ ਹੋ ਗਿਆ ਆ ਔਰ ਵੈਪਨ ਜਿਹੜੇ ਯੂਜ਼ ਕੀਤੇ ਸੀ ਉਸ ਵਾਰਦਾਤ 'ਚ, ਉਹ ਵੀ ਰਿਕਵਰ ਹੋ
ਸਰ, ਵੈਪਨਾਂ ਦੀ ਜੇ ਗੱਲ ਕਰੀਏ ਤਾਂ ਇਹਦੇ ਵਿੱਚ ਇੱਕ ਤੀਹ ਬੋਰ ਦਾ ਵੈਪਨ ਵੀ ਆ, ਉਹ ਕਾਫੀ ਪ੍ਰੋਹਿਬਿਟਡ ਆ। ਔਰ ਜਿਹੜੇ ਇਹ ਹਾਲੇ ਤੱਕ ਤੁਹਾਡੇ ਵੱਲੋਂ ਬੰਦੇ ਫੜੇ ਗਏ, ਕਿੰਨੇ ਸੀਗੇ ਟੋਟਲ ਔਰ ਕਿੰਨੇ ਫੜੇ ਗਏ, ਔਰ ਇਹਨਾਂ ਦੀ ਕੋਈ ਪਿਛਲਾ ਪਿਛੋਕੜ ਵੀ ਕ੍ਰਿਮੀਨਲ?
ਗਿਆ। ਜਿਹੜਾ ਰੋਹਿਤ ਆਂਡਾ ਆ, ਇਹਦੇ 'ਤੇ ਮਰਡਰ ਦਾ ਅਤੇ ਲੜਾਈਆਂ ਝਗੜਿਆਂ ਦੇ ਐਫ I R ਦਰਜ ਹੈਗੇ ਆ ਔਰ ਇੱਕ ਮੁੰਡਾ ਹੋਰ ਹੈਗਾ ਰਾਣਾ ਰਾਣਾ, ਉਹਦੇ 'ਤੇ ਵੀ ਲੜਾਈਆਂ ਝਗੜਿਆਂ ਦੇ ਹੈਗੇ। ਬਾਕੀ ਬੰਦੇ ਇਹਨਾਂ ਨੇ ਆਲਮੋਸਟ ਸਾਰੇ ਦੇ ਸਾਰੇ ਨਵੇਂ ਹੈਗੇ, ਉਹਨਾਂ ਦਾ ਹਾਲੇ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ। ਔਰ ਜਿਹੜਾ ਇਹ ਵੈਪਨਸ ਹੈਗਾ, ਇਹਦਾ ਸੋਰਸ ਕੀ ਆ, ਇਹ ਰੋਹਿਤ ਆਂਡੇ ਕੋਲ ਪਹੁੰਚਿਆ ਕਿੱਦਾਂ, ਉਹਦੀ ਸਾਡੀ ਹਾਲੇ ਫਰਦਰ ਇੰਟਰੋਗੇਸ਼ਨ ਚੱਲ ਰਹੀ ਹੈ।
ਸੋ ਇਹ ਸਨ ਐਸਪੀਡੀ ਸਰਬਜੀਤ ਸਰਬਜੀਤ ਸਿੰਘ ਬਈਆ, ਜਿਨ੍ਹਾਂ ਨੇ ਕਿ ਇਹ ਜਾਣਕਾਰੀ ਦਿੱਤੀ ਹੈ ਕਿ ਇਹ ਜਿਹੜੀ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ, ਇਹ ਸਿਰਫ ਫਿਲਮੀ ਅੰਦਾਜ਼ ਦੇ ਵਿੱਚ ਇੰਟਰਨੈਟ ਤੋਂ ਇੱਕ ਰੀਲ ਦੇਖਦਾ ਹੈ ਔਰ ਮਹਿਜ ਸਿਰਫ ਇਸ ਲਈ ਕਿ ਬੈਂਕ ਦੇ ਉੱਤੇ ਬੈਂਕ ਤੋਂ ਲਿਮਟ ਬਣਾਈ ਹੈ ਔਰ ਇੱਦਾਂ ਦੀ ਲੁੱਟ ਦੀ ਵਾਰਦਾਤ ਨੂੰ ਦਿਖਾ ਕੇ ਉਸ ਲਿਮਟ ਤੋਂ ਇੱਕ ਸਾਲ ਦੀ ਛੋਟ ਲੈਣੀ ਚਾਹੁੰਦੇ ਸੀ। ਸੋ ਇੱਕ ਸਨਸਨੀਖੇਜ ਖੁਲਾਸਾ ਸਾਹਮਣੇ ਆਇਆ ਕਿ ਮਾਲਕ ਵੱਲੋਂ ਹੀ ਆਪਣੀ ਹੀ ਦੁਕਾਨ ਦੇ ਉੱਤੇ ਇਸ ਲੁੱਟ ਨੂੰ ਅੰਜਾਮ ਦਿੱਤਾ ਅੰਜਾਮ ਦਵਾਇਆ ਗਿਆ ਹੈ। ਕੈਮਰਾ ਪਰਸਨ ਅਮਿਤ ਠਾਕੁਰ ਦੇ ਨਾਲ ਯੋਗੇਸ਼ ਕੁਮਾਰ, PTC News, Hoshiarpur.